ਤਿਉਹਾਰਾਂ ਦੇ ਮੌਸਮ ਦੇ ਵਿੱਚ ਕਿਸ ਤਰ੍ਹਾਂ ਮਿਲਾਵਟੀ ਜਿਹੜਾ ਸਮਾਨ ਹੈ ਉਹ ਬਾਜ਼ਾਰਾਂ ਵਿੱਚ ਆਉਂਦਾ ਹੈ, ਉਹਦੀ ਮਿਸਾਲ ਇੱਕ ਸਾਹਮਣੇ ਪੇਸ਼ ਹੋਈ ਹੈ, ਜਦੋਂ ਫੂਡ ਵਿਭਾਗ ਨੇ 180
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। 96 ਤੋਂ 97% ਲੋਕ ਜਿਹੜੇ ਨੇ ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
2 ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ। ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ। ਜਿੱਥੇ ਦਵਾਈ ਲੈਣੀ ਹੈ ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ। ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਕਿਲੋ ਦੇ ਕਰੀਬ ਜਿਹੜਾ ਖੋਇਆ ਹੈਗਾ ਵੀ ਉਹਨੂੰ ਜਿਹੜਾ ਸਸਪੈਕਟਡ ਖੋਇਆ ਉਹਨੂੰ ਬਰਾਮਦ ਕੀਤਾ ਤੇ ਉਹਨੂੰ ਡਿਸਟਰੋਏ ਕਰਦੇ ਵੀ ਜਿਹੜੇ ਦਿਖਾਈ ਦੇ ਰਿਹਾ। ਉਹਨਾਂ ਦਾ ਕਹਿਣਾ ਵੀ ਜਿਹੜੇ ਸਾਨੂੰ ਜਾਣਕਾਰੀ ਮਿਲੀ ਸੀ ਕਿ ਬਾਹਰੋਂ ਜਿਹੜਾ ਦੂਜੀ ਸਟੇਟ ਤੋਂ ਜਿਹੜਾ ਖੋਇਆ ਜਾਂ ਬਣ ਕੇ ਜਿਹੜਾ ਉਹ ਪੰਜਾਬ ਦੇ ਵਿੱਚ ਆ ਰਿਹਾ, ਜਿਸ ਨੂੰ ਲੈ ਕੇ ਫਿਰੋਜ਼ਪੁਰ ਵਿੱਚ ਜਦੋਂ ਪਹੁੰਚਿਆ ਤੇ ਫੂਡ ਸਪਲਾਈ ਟੀਮ ਨੂੰ ਇਹ ਭਿਣਕ ਪਈ ਤੇ ਉਹਨਾਂ ਨੇ ਜਦੋਂ ਕਾਬੂ ਕੀਤਾ ਤੇ ਪਾਇਆ ਗਿਆ ਵੀ ਕਰੀਬ 180 ਕਿਲੋ ਜਿਹੜਾ ਖੋਇਆ ਸੀਗਾ ਵੀ ਜੋ ਸਸਪੈਕਟਡ ਸੀਗਾ, ਜਿਹਨੂੰ ਬਰਾਮਦ ਕਰਕੇ ਉਹਨੂੰ ਜਿਹੜਾ ਉੱਥੇ ਹੀ ਡਿਸਟਰੋਏ ਜਿਹੜਾ ਕੀਤਾ ਗਿਆ। ਵੀ ਜੋ ਦਰਸਾ ਰਿਹਾ ਵੀ ਕਿਸ ਤਰ੍ਹਾਂ ਲੋਕਾਂ ਦੀ ਸਿਹਤਾਂ ਦੇ ਨਾਲ ਆਮ ਲੋਕ ਜਿਹੜੇ ਆ ਛੋਟੇ ਜਿਹੇ ਲਾਲਚ ਪਿੱਛੇ ਖਿਲਵਾੜ ਕਰਦੇ ਦਿਖਾਈ ਦੇ ਰਹੇ ਆ, ਕਿਉਂਕਿ ਤਿਉਹਾਰਾਂ ਦੇ ਮੌਸਮ ਦੇ ਵਿੱਚ ਮਠਿਆਈ ਹੈ ਜਿਹੜਾ ਖੋਇਆ ਹੈਗਾ ਹਰ ਮਠਿਆਈ ਵਿੱਚ ਪੈਂਦਾ ਤੇ ਉਹਦੀ ਜਿਹੜੀ ਦੁਰਵਰਤੋਂ ਜਿਹੜੀ ਆ ਉਹ ਕੀਤੀ ਜਾ ਰਹੀ ਆ, ਜੋ ਦਰਸਾ ਰਹੀ ਆ ਵੀ ਕਿਸ ਤਰ੍ਹਾਂ ਲੋਕਾਂ ਦੀ ਸਿਹਤਾਂ ਦੇ ਨਾਲ ਜਿਹੜੇ ਆ ਇਹ ਕਾਰੋਬਾਰੀ ਜਿਹੜੇ ਹੈਗੇ ਆ ਉਹ ਖਿਲਵਾੜ ਕਰਦੇ ਦਿਖਾਈ ਦੇ ਰਹੇ ਨੇ। ਇਹਨਾਂ ਜਿਹੜਾ ਛੋਟੇ ਕਾਰੋਬਾਰੀ ਹੋਣ ਜਾਂ ਥੋੜ੍ਹੇ ਕਾਰੋਬਾਰੀ ਹੋਣ, ਇਹਨਾਂ ਤੇ ਜਿਹੜੀ ਆ ਕਾਰਵਾਈ ਜ਼ਰੂਰੀ ਹੋਣੀ ਚਾਹੀਦੀ ਆ, ਕਿਉਂਕਿ ਆਮ ਲੋਕਾਂ ਦੀ ਜਿਹੜੀ ਆ ਜ਼ਿੰਦਗੀ ਆ ਜਿਹੜੀ ਸਿਹਤ ਦੇ ਨਾਲ ਇਹ ਲੋਕ ਖਿਲਵਾੜ ਨਾ ਕਰ ਸਕਣ ਤੇ ਉਸ ਨੂੰ ਬਚਾਇਆ ਜਾ ਸਕੇ, ਜਿਹਦੀ ਮਿਸਾਲ ਜਿਹੜੀ ਆ ਸਿਹਤ ਵਿਭਾਗ ਨੇ ਜ਼ਰੂਰ ਦਿੱਤੀ ਹੈ। ਕਿਉਂਕਿ ਉਹਨਾਂ ਨੇ ਜਦੋਂ ਉਹਨਾਂ ਨੂੰ ਇਹ ਜਾਣਕਾਰੀ ਮਿਲੀ ਵੀ ਇਸ ਤਰ੍ਹਾਂ ਦਾ ਜੋ ਸਸਪੈਕਟਡ ਖੋਇਆ ਜਿਹੜਾ ਉਹ ਫਿਰੋਜ਼ਪੁਰ ਵਿੱਚ ਆ ਰਿਹਾ, ਤੇ ਉਹਨਾਂ ਨੇ ਜਦੋਂ ਉੱਥੇ ਪਹੁੰਚ ਕੇ ਉਹਨੂੰ ਬਰਾਮਦ ਕੀਤਾ ਤੇ ਉਹਨੂੰ ਨਾਲ ਹੀ ਉਹਨੂੰ ਨਸ਼ਟ ਵੀ ਕੀਤਾ। ਇਹ ਸਾਰੀਆਂ ਤਸਵੀਰਾਂ ਇਸ ਚੀਜ਼ ਤੇ ਦਰਸਾ ਰਹੀਆਂ ਵੀ ਸਿਹਤ ਵਿਭਾਗ ਵੱਲੋਂ ਆਪਣੇ ਜਿਹੜਾ ਕੰਮਕਾਜ ਸਹੀ ਤਰੀਕੇ ਨਾਲ ਤਾਂ ਕੀਤਾ ਜਾ ਰਿਹਾ, ਲੇਕਿਨ ਲੋਕਾਂ ਨੂੰ ਅਵੇਅਰ ਹੋਣ ਦੀ ਲੋੜ ਹੈ ਵੀ ਜਦੋਂ ਵੀ ਪਤਾ ਲੱਗੇ ਵੀ ਕੋਈ ਵੀ ਦੁਕਾਨਦਾਰ ਜਾਂ ਕਾਰੋਬਾਰੀ ਮਿਲਾਵਟੀ ਜਿਹੜਾ ਸਮਾਨ ਬਾਜ਼ਾਰ ਵਿੱਚ ਵੇਚਦਾ ਦਿਖਾਈ ਦੇਵੇ ਤੇ ਉਹਦੀ ਜਿਹੜੀ ਆ ਸ਼ਿਕਾਇਤ ਹੈ ਉਹ ਸਿਹਤ ਵਿਭਾਗ ਨੂੰ ਜਿਹੜਾ ਕਰ ਕਰ ਕੀਤੀ ਜਾਵੇ, ਤਾਂ ਜੋ ਲੋਕਾਂ ਦੀ ਜਿਹੜੀ ਆ ਸਿਹਤ ਨਾਲ ਖਿਲਵਾੜ ਹੁੰਦਾ ਉਸ ਤੋਂ ਵੀ ਉਹਨੂੰ ਬਚਾਇਆ ਜਾ ਸਕੇ।
ਲਗਭਗ 180 ਕੇਜੀ ਹਿਸਾਬ ਨਾਲ ਸਸਪੈਕਟਡ ਖੋਆ ਅਸੀਂ ਫੜਿਆ, ਜਿਹੜਾ ਕਿ ਰਾਜਸਥਾਨ ਤੋਂ ਆ ਰਿਹਾ ਸੀਗਾ। ਇਹਦਾ ਸੈਂਪਲ ਅਸੀਂ ਲੈ ਲਿੱਤਾ ਔਰ ਇੱਕ ਚਮਚਮ ਸੀਗੀ ਜਿਹੜੀ ਬਹੁਤ ਹੀ ਹਾਈਲੀ ਇਹਨਾਂ ਨੇ ਰੰਗ ਪਾਇਆ ਹੋਇਆ ਹੈਗਾ, ਕਾਰਸੋਜੈਨਿਕ ਹੈ। ਅਮੋਨੀਆ ਸੀਗਾ ਜਿਹਦੀ ਮੱਠੀਆਂ ਤਿਆਰ ਹੋ ਰਹੀਆਂ ਸੀਗੀਆਂ, ਅਮੋਨੀਆ ਕੈਮੀਕਲ ਵੀ ਅਸੀਂ ਡਿਸਟਰੋਏ ਕਰਾਇਆ ਹੈਗਾ ਔਰ ਉਹਦੇ ਜਿਹੜੇ ਇਸ ਨਾਲ ਸੰਬੰਧਿਤ ਜਿਹੜੇ ਸੈਂਪਲ ਲੈ ਲਿੱਤੇ ਅਸੀਂ। ਔਰ ਇਹਨਾਂ ਸਾਰਾ ਕੁਝ ਸਰਪੰਚ ਸਾਹਿਬ ਦੀ ਮਦਦ ਤੇ ਜਿਹੜੇ ਲੋਕਲ ਪ੍ਰਧਾਨ ਇਹਨਾਂ ਦੀ ਮਦਦ ਨਾਲ ਅਸੀਂ ਇਹ ਬੰਦਾ ਫੜਿਆ। ਇਹ ਬੰਦਾ ਕਾਫੀ ਚਿਰ ਤੋਂ ਇਹ ਲੁਕੇ ਛੁਪੇ ਕੰਮ ਕਰਦਾ ਪਿਆ ਸੀਗਾ। ਇੱਕ ਹਫ਼ਤੇ ਤੋਂ ਅਸੀਂ ਇਹਦੇ ਪਿੱਛੇ ਲੱਗੇ ਸੀਗੇ ਤੇ ਅੱਜ ਇਹਨੂੰ ਅਸੀਂ ਫੜ ਲਿਆ ਜੀ।
ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, dainiksavera, ਫਿਰੋਜ਼ਪੁਰ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।